ਆਇਆ ਗੁਰੂ ਘਰੇ ਸੇਵਾ, ਆ ਜਾਓ। ਆ ਜਾਏ ਕਹਿੰਦੇ ਸਾਰੇ ਨੂੰ ਵਿਆਹ ਸਾਰੇ ਦਾ ਨਾਲ ਆ ਤਾਂ ਹੀ ਪਾਣੀ ਇਹ ਦੋਨਾਂ ਹੱਥ ਚ ਕਾਲਾ ਛੱਡੋ ਤੇ ਠੀਕ ਆ। ਫੋਟੋ ਅੱਡ ਖਿੱਚ ਲਾ।
ਚੱਲ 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 ਚੱਲ, ਚੜਾ ਕੇ। ਪੱਚੀ ਕੁਇੰਟਲ ਪੌਣਾ ਵਿੱਚ ਵਜਨ ਕਿ ਸਤਾਈ?
ਪੱਚੀ ਪੱਚੀ ਆਵੇ, ਪਰਚੀ ਤੇ ਲਿਖਿਆ ਤੇਰਾ।
ਦੋ ਕੁਇੰਟਲ।
ਹੈ ਉਹ ਪੱਚੀ ਕੁਇੰਟਲ ਆ।
ਇੱਕ ਮਿੰਟ, ਪਹਿਲਾਂ ਟਰੈਕਟਰ ਟਰਾਲੀ ਦੇਖ ਲਈਏ। ਥੱਲੇ ਉਤਰੋ ਬਾਈ ਸਾਰੇ।
ਆਇਆ ਤਾਂ ਜ਼ਿਆਦਾ ਹੀ ਆ, ਪਿੰਡ ਉਹ ਵੀਹ ਲੱਗਣਾ ਹੀ।
ਹੀ ਬਹਿ ਆ ਬਾਈ।
ਆਇਆ ਬਿੱਲੂ ਦੋਨੇ ਇਕੱਠੇ।
ਸਤਿ ਸ੍ਰੀ ਅਕਾਲ ਜੀ ਵੀਰ ਜੀ। ਜਿਹੜੀ ਅਸੀਂ ਹੜ੍ਹ ਪੀੜਤਾਂ ਲਈ ਕਣਕ ਇਕੱਠੀ ਕੀਤੀ ਸੀਗੀ ਤੇ ਉਹ ਕਣਕ ਵੀਰ ਅਸੀਂ ਲਾਇਆ ਆਏ ਆ ਤੇ ਉਹ ਕਣਕ ਦੀਆਂ ਪਰਚੀਆਂ ਵਾ। ਸਣੇ ਟਰੈਕਟਰ ਕਾ- ਟਰਾਲੀ ਦਾ ਤੇ ਕਣਕ ਦਾ ਵਜਨ ਹੋਇਆ ਸੀ ਉਨਾਹਠ ਕੁਇੰਟਲ ਸੱਤਰ ਕਿਲੋ ਤੇ ਖਾਲੀ ਟਰਾਲੀ ਦਾ ਵਜਨ ਹੋਇਆ ਵਾ ਚੌਂਤੀ ਕੁਇੰਟਲ ਤੇ ਕਣਕ ਹੋਈ ਆ ਵੀਰ ਪੱਚੀ ਕੁਇੰਟਲ ਸੱਤਰ ਕਿਲੋ। ਤੇ ਉਹ ਕਣਕ ਅਸੀਂ ਪਹੁੰਚਦੀ ਕੀਤੀ ਆ, ਪਰਚੀਆਂ ਪਈਆਂ ਵਾ। ਤੇ ਜਿਹੜੇ ਪੈਸੇ ਸੀਗੇ ਵੀਰ, ਉਹ ਪੈਸੇ ਉਹ ਕਹਿੰਦੇ ਨਵੀਂ ਕਣਕ ਨਹੀਂ ਲੈਣੀ ਅਸੀਂ, ਇਸ ਕਰਕੇ ਪੈਸੇ ਨਹੀਂ ਦਿੱਤੇ। ਉਹ ਪੈਸੇ ਸਾਡੇ ਕੋਲ ਪਏ ਆ ਨੌ ਹਜ਼ਾਰ ਪੰਜ ਸੌ ਸੱਤਰ ਰੁਪਈਏ ਤੇ ਉਹਦੇ ਵਿੱਚੋਂ ਦੋ ਸੌ ਰੁਪਈਆ ਅਸੀਂ ਕੰਡੇ ਦਾ ਦਿੱਤਾ ਸੀਗਾ ਤੇ ਪੰਜ ਸੌ ਦਾ ਤੇਲ ਪਵਾਇਆ ਸੀਗਾ ਤੇ ਬਾਕੀ ਪੈਸੇ ਪਚਾਨਵੇਂ ਸੌ ਸੱਤਰ ਰੁਪਈਏ ਸਾਡੇ ਕੋਲ ਪਏ ਆ। ਤੇ ਵੀਰ ਉਹ ਪੈਸੇ ਸੰਧੂ ਪੱਤੀ ਜੋ ਕਿਸੇ ਵੀ ਮੁੰਡੇ ਨੇ ਸੇਵਾ ਕਰਨ ਲਈ ਜਾਣਾ ਹੋਵੇ ਜਾਂ ਤੇਲ ਪਵਾਉਣਾ ਹੋਵੇ, ਉਹ ਸਾਡੇ ਕੋਲੋਂ ਲਿਜਾ ਸਕਦਾ। ਪਰ ਬਾਈ ਪੈਸੇ ਜ਼ਿੰਮੇਵਾਰੀ ਤੇ ਲੈ ਕੇ ਜਾਇਓ, ਅਸੀਂ ਵੀਡੀਓ ਬਣਾ ਕੇ ਪੈਸੇ ਦੇਣੇ ਆ। ਇਹ ਨਹੀਂਗਾ ਵੀ ਕੋਈ ਸਾਨੂੰ ਆ ਕੇ ਕਹਦੇ ਪੈਸੇ ਦੇ ਤੇ ਅਸੀਂ ਫੜਾਵਾਂਗੇ ਅਸੀਂ, ਕਿਉਂਕਿ ਵੀਡੀਓ ਬਣਾ ਕੇ ਦੱਸਣਾ ਵੀ ਭਾਈ ਅਸੀਂ ਇਹਨੂੰ ਪੈਸੇ ਦਿੱਤੇ ਆ। ਅਸੀਂ ਵੀਡੀਓ ਬਣਾ ਕੇ ਉਹਨੂੰ ਪੈਸੇ ਦੇਵਾਂਗੇ। ਆਪਦਾ ਪੈਸੇ ਆ ਕੇ ਆ ਨੰਬਰਦਾਰ ਕੋਲੇ ਪਏ ਹੋਣਗੇ ਤੇ ਜਦੋਂ ਮਰਜ਼ੀ ਸੇਵਾ ਕਰਨ ਜਾਣੀ ਲੈ ਜਾਓ। ਤੇ ਆਹ ਮੇਰੇ ਕੋਲੇ ਪਰਚੀਆਂ ਪਈਆਂ ਵਾ, ਜਿਹਨੇ ਵੀ ਹਿਸਾਬ ਲੈਣਾ ਹੋਵੇ ਤੇ ਜਿੱਥੇ ਕਣਕ ਛੱਡ ਕੇ ਆਂਦੀ ਆ, ਉਹਨਾਂ ਦਾ ਨੰਬਰ ਹੈਗਾ ਵਾ ਪਚਾਨਵੇਂ ਨੌ ਛੱਬੀ ਜ਼ੀਰੋ ਇਕਿਆਸੀ ਜ਼ੀਰੋ ਇੱਕ। ਇਹਨਾਂ ਨੂੰ ਫੋਨ ਲਾ ਕੇ ਪੁੱਛ ਸਕਦਾ ਵਾ ਜੇ ਪੁੱਛਣਾ ਹੋਵੇ। ਤੇ ਬਾਕੀ ਵੀਰ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜਿਨ੍ਹਾਂ ਨੇ ਸੇਵਾ ਕੀਤੀ ਆ ਸਾਰਿਆਂ ਨੂੰ। ਤੇ ਵੀਰ ਤੁਹਾਡੀ ਜਿਹੜੀ ਸੇਵਾ ਵਾ, ਅਸੀਂ ਸਾਰੀ ਵੀਡੀਓ ਬਣਾਈ ਆ ਛੱਡਣ ਗਿਆ ਨੇ ਜਿੱਥੇ ਲਾਈ ਆ, ਤੇ ਉਹ ਵੀਡੀਓ ਦੇਖ ਲਿਓ। ਤੇ ਬਾਕੀ ਜੇ ਕਿਸੇ ਨੂੰ ਵੀ ਚੀਜ਼ ਦਾ ਹੋਵੇ ਤੇ ਸਾਨੂੰ ਫੋਨ ਲਾ ਕੇ ਪੁੱਛ ਲਿਓ, ਪਰਚੀਆਂ ਪਾਈਆਂ ਆ ਕੇ ਹਿਸਾਬ ਦੇਖ ਲਿਓ। ਤੇ ਬਾਕੀ ਉਹ ਪਚਾਨਵੇਂ ਸੌ ਰੁਪਈਆ ਨੰਬਰਦਾਰ ਕੋਲੇ ਪਿਆ ਵਾ, ਤੇ ਉਹ ਲੈਣ ਜਿਹੜਾ ਵੀ ਆਵੇ, ਜਦੋਂ ਕਿਸੇ ਨੇ ਵੀ ਮੁੰਡੇ ਨੇ ਸੇਵਾ ਕਰਨ ਜਾਣੀ, ਕੋਈ ਉੱਥੇ ਕਰਾਉਣ ਜਾਣੀ, ਟਰੈਕਟਰਾਂ 'ਚ ਤੇਲ ਪਾਉਣਾ, ਕੁਛ ਵੀ ਕਰਨਾ ਵਾ, ਸਾਡੇ ਕੋਲੋਂ ਪੈਸੇ ਲੈ ਜਾਓ, ਅਸੀਂ ਇਕੱਠੇ ਪੈਸੇ ਉਹ ਬੰਦੇ ਨੂੰ ਫੜਾਵਾਂਗੇ ਜਿਹੜਾ ਲੈਣ ਆਊਗਾ। ਤੇ ਪਰ ਬਣਾ ਕੇ ਬਾਈ ਵੀਡੀਓ ਬਣਾਵਾਂਗੇ ਅਸੀਂ ਉਹਦੀ ਵੀ ਅਸੀਂ ਇਹ ਬੰਦੇ ਨੂੰ ਦਿੱਤੇ। ਕਿਉਂ ਭਲਕੇ ਕੋਈ ਬੰਦਾ ਆ ਕੇ ਕਵੇ ਪੈਸੇ ਦੇ ਦੇ, ਅਸੀਂ ਫੜਾ ਦਈਏ ਤੇ ਮੁੜ ਕੇ ਕਵੇ ਮੈਂ ਤਾਂ ਲੈ ਕੇ ਨਹੀਂ ਗਿਆ ਗਾ। ਉਸ ਕਰਕੇ ਅਸੀਂ ਪ੍ਰੂਫ ਕੋਲੇ ਰੱਖਣਾ ਵਾ ਉਹਦੇ, ਭਾਵੇਂ ਵੀਡੀਓ ਪਾਈਏ ਨਾ ਪਾਈਏ, ਕਿਉਂਕਿ ਸਾਨੂੰ ਜ਼ਿੰਮੇਵਾਰੀ ਜੇ ਦਿੱਤੀ ਸੀਗੀ, ਅਸੀਂ ਬਾਈ ਜ਼ਿੰਮੇਵਾਰੀ ਆਪਦੀ ਨਿਭਾਵਾਂਗੇ, ਨਿਭਾਈ ਆ। ਤੇ ਅਸੀਂ ਪੰਜੀ ਪੰਜੀ ਦਾ ਹਿਸਾਬ ਵੀ ਦੇਵਾਂਗੇ, ਭਾਵੇਂ ਸਾਥੋਂ ਨਹੀਂ ਵੀ ਪੁੱਛਿਆ, ਪਰ ਸਾਡਾ ਹੱਕ ਆ। ਜੇ ਸਾਨੂੰ ਤੁਸੀਂ ਸੇਵਾ ਦਾ ਦਿੱਤੀ ਆ ਨਾ, ਤੁਹਾਡਾ ਹੱਕ ਆ ਹਿਸਾਬ ਪੁੱਛਣ ਦਾ ਤੇ ਸਾਡਾ ਹੱਕ ਆ ਹਿਸਾਬ ਦੇਣ ਦਾ ਪੰਜੀ ਪੰਜੀ ਦਾ। ਤੇ ਅਸੀਂ ਹਿਸਾਬ ਆ ਜਿਹੜਾ ਬਾਈ ਜਦੋਂ ਮਰਜ਼ੀ ਆ ਕੇ ਪੁੱਛ ਲਿਓ। ਤੇ ਆ ਪਈਆਂ ਮੈਂ ਪਰਚੀਆਂ, ਆਹ ਪਰਚੀ ਤੇ ਲਿਖਿਆ ਹੋਇਆ ਉਣਾਹਠ ਕੁਆਂਟਲ ਭਰੀ ਟਰਾਲੀ, ਉਣਾਹਠ ਕੁਆਂਟਲ ਸੱਤਰ ਕਿੱਲੋ ਤੇ ਚੌਂਤੀ ਕੁਆਂਟਲ ਖਾਲੀ ਟਰਾਲੀ, ਪੱਚੀ ਕੁਆਂਟਲ ਸੱਤਰ ਕਿੱਲੋ ਦੀ ਕਣਕ ਹੋਈ ਆ ਵੀਰ। ਤੇ ਬਾਕੀ ਆ ਨੰਬਰ ਆ ਜਿੱਥੇ ਕਣਕ ਲਾ ਕੇ ਆਏ ਆ, ਜਿਹਨੇ ਵੀ ਵੀਰ ਨੂੰ ਤੇ ਵੀ ਤਾਂ ਬਹੁਤ ਮਿਹਰਬਾਨੀ ਉਹਨਾਂ ਦਾ, ਧੰਨਵਾਦ ਜਿਨ੍ਹਾਂ ਨੇ ਸੇਵਾ ਕੀਤੀ ਆ ਆਪਦੀ ਦਸਾਂ ਨੌਵਾਂ ਦੀ ਕਿਰਤ ਦੇ ਵਿੱਚੋਂ, ਤੇ ਮਾਲਕ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਸਤਿ ਸ੍ਰੀ ਅਕਾਲ ਜੀ।